ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਖਾਲਸਾ ਜੀ ਪੜ੍ਹਿਆ ਸੁਣਿਆ ਆਨੰਦ ਪ੍ਰਾਪਤ ਹੁੰਦਾ ਹੈ, ਆਪਣੀ ਆਤਮਾ ਦਾ ਪਤਾ ਚੱਲਦਾ ਹੈ, ਜਿਸ ਬਾਣੀ ਨੂੰ ਪੜ੍ਹਨ ਸੁਣਨ ਦੇ ਨਾਲ ਸੋਝੀ ਆਉਂਦੀ ਹੈ, ਪਰਮੇਸ਼ਰ ਦੇ ਮਾਰਗ ਤੇ ਚੱਲਣ ਦਾ ਬਲ ਉਦਮ ਮਿਲਦਾ ਹੈ, ਜਿਸ ਬਾਣੀ ਨੂੰ ਸਰਵਣ ਕੀਤਿਆਂ ਸਭੇ ਦੁੱਖ ਨਾਸ ਹੋ ਜਾਂਦੇ ਖਾਲਸਾ ਜੀ, ਜਿਸ ਬਾਣੀ ਨੂੰ ਸਰਵਣ ਕੀਤਿਆਂ ਸਭ ਅਪਰਾਧ ਮਿਟ ਜਾਂਦੇ ਹਨ, ਜਿਸ ਬਾਣੀ ਨੂੰ ਸਰਵਣ ਕੀਤਿਆਂ ਲੋਕ ਤੇ ਪਰਲੋਕ ਵਿੱਚ ਰੱਖਿਆ ਹੁੰਦੀ ਹੈ, ਹਲਤ ਤੇ ਪਲਤ ਸਵਰ ਜਾਂਦਾ ਹੈ, ਜਿਸ ਬਾਣੀ ਨੂੰ ਪੜ੍ਹਨ ਸੁਣਨ ਦੇ ਨਾਲ ਜ਼ਿੰਦਗੀ ਦੇ ਵਿੱਚ ਖਾਲਸਾ ਜੀ ਮਾਰਗ ਮਿਲ ਜਾਂਦਾ ਹੈ, ਰਸਤਾ ਮਿਲ ਜਾਂਦਾ ਹੈ, ਜਿਸ ਬਾਣੀ ਨੂੰ ਪੜ੍ਹਨ ਸੁਣਨ ਦੇ ਨਾਲ ਜੀਵਨ ਜਿਉਣ ਦੀ ਜਾਚ ਆ ਜਾਂਦੀ ਹੈ, ਜਿਸ ਬਾਣੀ ਨੂੰ ਪੜ੍ਹਨ ਸੁਣਨ ਦੇ ਨਾਲ ਆਪਣੇ ਕੀਤੇ ਹੋਏ ਅਪਰਾਧਾਂ ਦਾ ਪਤਾ ਚੱਲਦਾ ਹੈ। ਸੋ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ, ਜਿਸ ਬਾਣੀ ਵਿੱਚੋਂ ਖਾਲਸਾ ਜੀ ਸਭੇ ਪਦਾਰਥ ਮਿਲਦੇ, ਸਾਰੇ ਸੁੱਖ ਮਿਲਦੇ, ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਖਾਲਸਾ ਜੀ ਸ਼੍ਰੀ ਸ਼ਹੀਦੀ ਬਾਗ ਅਨੰਦਪੁਰ ਸਾਹਿਬ ਵਿੱਚ ਵੀ ਮਨਾਈ ਜਾ ਰਹੀ ਹੈ, ਬਾਬਾ ਬਕਾਲਾ ਸਾਹਿਬ ਵੀ ਮਨਾਈ ਜਾ ਰਹੀ ਹੈ, ਦਿੱਲੀ ਵਿਖੇ ਵੀ ਮਨਾਈ ਜਾ ਰਹੀ। ਉੱਥੇ ਵੱਖ-ਵੱਖ ਸਥਾਨਾਂ 'ਤੇ ਮਹਾਰਾਜ ਜੀਆਂ ਦੀ ਸ਼ਤਾਬਦੀ ਲਈ ਖਾਲਸਾ ਜੀ ਅਖੰਡ ਪਾਠ ਜਾਪ ਹੋ ਰਹੇ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਤਿਨਾਂ ਦੇ ਪਿਆਰੇ ਸਿੱਖੜੇ ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ, ਇਹ ਉਹ ਸ਼ਹੀਦ ਹਨ ਜਿਨ੍ਹਾਂ ਸ਼ਹੀਦਾਂ ਦੇ ਕੋਲੋਂ ਆਪਾਂ ਮੰਗਦੇ ਹਾਂ। ਸੋ ਖਾਲਸਾ ਜੀ ਧੰਨ ਭਾਈ ਮਤੀ ਦਾਸ ਜੀ ਵਰਗੇ ਸੂਰਮੇ ਸ਼ਹੀਦ ਜਿਨ੍ਹਾਂ ਨੂੰ ਆਰੇ ਦੇ ਨਾਲ ਦੋ ਫਾੜ ਕਰ ਦਿੱਤਾ ਗਿਆ, ਭਾਈ ਸਤੀ ਦਾਸ ਜੀ ਵਰਗੇ ਜਿਨ੍ਹਾਂ ਨੂੰ ਰੂੰ ਨਾਲ ਲਪੇਟ ਕੇ ਅੱਗ ਲਾ ਦਿੱਤੀ ਗਈ, ਭਾਈ ਦਿਆਲਾ ਜੀ ਜਿਨ੍ਹਾਂ ਨੂੰ ਖਾਲਸਾ ਜੀ ਉਬਲਦੀ ਦੇਗ ਦੇ ਵਿੱਚ ਬਿਠਾਲ ਦਿੱਤਾ ਗਿਆ, ਤਸੀਹੇ ਦਿੱਤੇ ਗਏ ਤੇ ਸ਼ਹੀਦੀ ਪ੍ਰਾਪਤ ਕਰ ਗਏ। ਉਹਨਾਂ ਸੂਰਮਿਆਂ ਨੂੰ ਅੱਜ ਵੀ ਦੁਨੀਆ ਸਿਜਦਾ ਕਰਦੀ ਹੈ, ਅੱਜ ਵੀ ਯਾਦ ਕਰਦੀ ਹੈ ਖਾਲਸਾ ਜੀ, ਤੇ ਜਿਨ੍ਹਾਂ ਨੇ ਤਸੀਹੇ ਦਿੱਤੇ ਉਹਨਾਂ ਦਾ ਕੱਖ ਵੀ ਨਹੀਂ ਬਚਿਆ। ਸੋ ਗੁਰਮੁਖੋ, ਜਿਨ੍ਹਾਂ ਨੇ ਆਪਣੇ ਆਪੇ ਤੋਂ ਆਪਣੇ ਆਪੇ ਨੂੰ ਸਤਿਗੁਰਾਂ ਤੋਂ ਵਾਰਿਆ ਹੈ, ਉਹਨਾਂ ਦੀਆਂ ਖਾਲਸਾ ਜੀ ਕਿਆ ਹੀ ਬਾਤਾਂ ਹਨ, ਉਹਨਾਂ ਦੀ ਮਹਿਮਾ ਕੋਈ ਕੀ ਕਰ ਸਕਦਾ ਹੈ। ਇਸ ਕਰਕੇ ਗੁਰੂ ਘਰ ਦੇ ਵਿੱਚ ਸ਼ਹੀਦਾਂ ਦੀ ਬਹੁਤ ਵੱਡੀ ਕਿਰਪਾ ਹੈ। ਅੱਜ ਖਾਲਸਾ ਜੀ ਚੁੰਝ ਗਿਆਨੀ ਚਾਰ ਕਿਤਾਬਾਂ ਪੜ੍ਹ ਕੇ ਜਾਂ ਥੋੜ੍ਹੀ ਬਹੁਤੀ ਸੂਝ ਬਾਣੀ ਦੀ ਰੱਖਣ ਵਾਲੇ ਸਟੇਜਾਂ 'ਤੇ ਬੈਠ ਕੇ ਤੇ ਕਹਿੰਦੇ ਹਨ ਸ਼ਹੀਦ ਸਿੰਘ ਤੇ ਕੁਛ ਵੀ ਨਹੀਂ ਹੁੰਦੇ, ਇਹਨਾਂ ਵਿੱਚ ਕਾਹਦੀ ਤਾਕਤ ਹੈ। ਪਰ ਉਹ ਭੁੱਲ ਗਏ ਹਨ ਕਿ ਕਲਗੀਧਰ ਮਹਾਰਾਜ ਜੀਆਂ ਦੇ ਇਹਨਾਂ ਲਾਡਲੇ ਪੁੱਤਰਾਂ ਨੇ ਹੀ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਸਾਨੂੰ ਇਹ ਧਰਮ ਬਖਸ਼ਿਆ ਹੈ। ਇਹਨਾਂ ਪੁੱਤਰਾਂ ਦੀ ਬਦੌਲਤ ਹੀ ਖਾਲਸਾ ਜੀ ਅੱਜ ਸਿੱਖਾਂ ਦਾ ਬੋਲਬਾਲਾ ਹੈ। ਜੇ ਸਾਡੇ ਸਿੰਘ ਸ਼ਹੀਦੀਆਂ ਨਾ ਪਾਉਂਦੇ ਤੇ ਖਾਲਸਾ ਜੀ ਕਿੱਥੋਂ ਸਾਡਾ ਨਾਂ ਹੋਣਾ ਸੀ। ਅੱਜ ਸਾਡੇ ਸੂਰਮੇ ਸਿੰਘ ਸ਼ਹੀਦੀਆਂ ਨਾ ਪਾਉਂਦੇ, ਸ਼ਹੀਦ ਨਾ ਹੁੰਦੇ ਤੇ ਕਿੱਥੋਂ ਖਾਲਸਾ ਜੀ ਕੋਈ ਸਾਨੂੰ ਪੁੱਛਣ ਵਾਲਾ ਹੋਣਾ ਸੀ। ਅੱਜ ਸਿੱਖਾਂ ਦਾ ਸਾਰੀ ਦੁਨੀਆ ਦੇ ਵਿੱਚ ਨਾਂ ਹੈ, ਪਰ ਇਹ ਉਪਕਾਰ ਵਾਸਤੇ ਜਾਣੇ ਜਾਂਦੇ ਹਨ। ਸਾਰੀ ਦੁਨੀਆ ਕਹਿੰਦੀ ਹੈ ਵੀ ਸਿੱਖਾਂ ਵਰਗਾ ਕੋਈ ਨਹੀਂ। ਤੇ ਇਹ ਜਿਹੜੀ ਸਿੱਖਾਂ ਦੀ ਖਾਲਸਾ ਜੀ ਸਿੱਖਾਂ ਦੇ ਵਿੱਚ ਖੇਡ ਹੈ, ਲੰਗਰ ਲਾਉਣੇ, ਕਿਸੇ ਦਾ ਭਲਾ ਕਰਨਾ, ਸੇਵਾ ਕਰਨੀ, ਨੇਕੀ ਕਮਾਉਣੀ, ਇਹ ਸਭ ਗੁਰੂ ਕੇ ਖਾਲਸੇ ਦੀ ਬਦੌਲਤ ਹੈ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਸਾਨੂੰ ਉੱਚਿਆਂ ਕੀਤਾ ਹੈ। ਤੇ ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਮੰਨਣ ਦੀ ਬਜਾਏ ਤੇ ਉਹਨਾਂ ਦੀ ਨਿਰਾਦਰੀ ਕਰਦੇ ਹਾਂ। ਇਵੇਂ ਨਹੀਂ ਕਰਨਾ ਚਾਹੀਦਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨੂੰ ਬਹੁਤ ਪ੍ਰੇਮ ਕਰਦੇ ਸਨ, ਬੜਾ ਪ੍ਰੇਮ ਕੀਤਾ ਸਿੱਖਾਂ ਦੇ ਨਾਲ। ਤੇ ਖਾਲਸਾ ਜੀ ਪਹਿਲਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਹੋਈ, ਉੱਥੇ ਸਿੱਖਾਂ ਨੇ ਵੇਖਿਆ ਆਪਣੇ ਗੁਰੂ ਨੂੰ ਸ਼ਹੀਦ ਹੁੰਦਿਆਂ, ਤਸੀਹਿਆਂ ਤਸੀਹੇ ਜਿਹੜੇ ਗੁਰੂ ਨੂੰ ਦਿੱਤੇ ਸਨ ਉਹ ਸਿੱਖਾਂ ਨੇ ਵੇਖਿਆ। ਧੰਨ ਹੈ ਉਹ ਸਿੱਖ। ਤੇ ਖਾਲਸਾ ਜੀ ਫਿਰ ਦੂਜੀ ਮਹਾਰਾਜ ਨੇ ਖੇਡ ਵਰਤਾਉਣਾ ਕੀਤੀ। ਇੱਥੇ ਗੁਰੂ ਆਪਣੇ ਆਪ 'ਤੇ ਕਸ਼ਟ ਝੱਲ ਰਿਹਾ ਹੈ ਤੇ ਉੱਥੇ ਖਾਲਸਾ ਜੀ ਗੁਰੂ ਨੇ ਕਸ਼ਟ ਝੱਲੇ, ਤਸੀਹੇ ਝੱਲੇ ਤੇ ਸਿੱਖਾਂ ਨੇ ਵੇਖਿਆ। ਇੱਥੇ ਸਿੱਖ ਕਸ਼ਟ ਝੱਲ ਰਹੇ ਹਨ ਤੇ ਗੁਰੂ ਮਹਾਰਾਜ ਜੀ ਵੇਖ ਰਹੇ ਹਨ। ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਆਪਣੇ ਪ੍ਰਾਣਾਂ ਤੋਂ ਪਿਆਰੇ ਸਿੱਖਾਂ ਨੂੰ ਸ਼ਹੀਦ ਹੁੰਦੇ ਵੇਖਦੇ। ਖਾਲਸਾ ਜੀ ਸਤਿਗੁਰਾਂ ਦਾ ਨਾਤਾ ਜਿਹੜਾ ਹੁੰਦਾ ਨਾ ਸਿੱਖ ਦੇ ਨਾਲ, ਉਹਦੇ ਤੋਂ ਉੱਚਾ ਕੋਈ ਰਿਸ਼ਤਾ ਨਹੀਂ, ਉਹਦੇ ਤੋਂ ਸੁੱਚਾ ਕੋਈ ਰਿਸ਼ਤਾ ਨਹੀਂ। ਸਭ ਤੋਂ ਵੱਡਾ ਪਵਿੱਤਰ ਰਿਸ਼ਤਾ, ਨਿਰਮਲ ਰਿਸ਼ਤਾ ਜਿਹੜਾ ਹੈ ਉਹ ਗੁਰੂ ਦਾ ਤੇ ਸਿੱਖ ਦਾ ਹੈ। ਸੋ ਮਹਾਰਾਜ ਜੀ ਧੰਨ ਹਨ ਤੇ ਉਹਨਾਂ ਦੇ ਸਿੱਖਾਂ ਦੀਆਂ ਵੀ ਕਿਆ ਬਾਤਾਂ ਹਨ, ਉਹ ਵੀ ਧੰਨ ਹਨ। ਸੋ ਇਹਨਾਂ ਸ਼ਹੀਦਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੀ ਬਣਦੀ ਹੈ, ਕਿਉਂਕਿ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਕਰਨ ਦੇ ਨਾਲ ਸਦਾ ਸਦੀਵੀ ਸੁੱਖ ਨਸੀਬ ਹੁੰਦੇ ਹਨ, ਝੋਲੀਆਂ ਵਿੱਚ ਸੁੱਖ ਆ ਪੈਂਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸਾਂ ਕਰਿਆ ਕਰੀਏ ਕਿ ਮਹਾਰਾਜ ਜੀ ਅਸੀਂ ਤੇ ਮਹਾਰਾਜ ਅਪਰਾਧੀ ਹਾਂ, ਪਾਪੀ ਹਾਂ, ਸਾਡੇ ਵਰਗਾ ਸਤਿਗੁਰੂ ਜੀ ਕੌਣ ਪਾਪੀ ਹੈ? ਕਿਰਪਾ ਕਰੋ, ਤੁਸੀਂ ਤੇ ਬੇਅੰਤ ਜੀਵਾਂ ਨੂੰ ਤਾਰ ਦਿੱਤਾ ਹੈ, ਬੇਅੰਤ ਜੀਵਾਂ ਦਾ ਭਲਾ ਕੀਤਾ ਹੈ, ਸਾਡੇ ਤੇ ਵੀ ਕਿਰਪਾ ਕਰੋ ਮਹਾਰਾਜ। ਮੈਂ ਤੇ ਨਿਮਾਣਾ ਨਿਤਾਣਾ ਹਾਂ, ਥੋੜ੍ਹੀ ਅਕਲ ਵਾਲਾ ਹਾਂ, ਗੁਣਾਂ ਤੋਂ ਹੀਣਾ ਹਾਂ, ਪਰ ਆਪ ਜੀ ਦੀ ਸ਼ਰਨ ਆ ਗਿਆ ਹਾਂ, ਤੁਹਾਡੇ ਦਰ ਤੇ ਆ ਡਿੱਗਾ ਹਾਂ, ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਆਪਣੇ ਚਰਨੀ ਲਾ ਲਵੋ। ਧੰਨ ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਬਚਨ ਹਨ, ਮੇਰੇ ਠਾਕੁਰ ਕੇਤੇ ਅਗਨਤ ਉਧਾਰੇ, ਮੋਹਿ ਦੀਨ ਅਲਪ ਮਤ ਨਿਰਗੁਣ ਪਰਿਓ ਸ਼ਰਨ ਦੁਆਰੇ। ਸੱਚੇ ਪਾਤਸ਼ਾਹ, ਮੈਂ ਥੋੜ੍ਹੀ ਮੱਤ ਵਾਲਾ ਹਾਂ, ਮੇਰੀ ਤੇ ਕੋਈ ਮੱਤ ਵੀ ਨਹੀਂ, ਮੇਰੇ ਵਿੱਚ ਕੋਈ ਗੁਣ ਵੀ ਨਹੀਂ, ਮੈਂ ਤੇ ਨਿਮਾਣਾ ਜਿਹਾ ਹਾਂ। ਸੱਚੇ ਪਾਤਸ਼ਾਹ, ਆਪ ਜੀ ਦੀ ਸ਼ਰਨ ਆ ਗਿਆ ਹਾਂ, ਹੁਣ ਮੈਨੂੰ ਰੱਖ ਲਓ, ਕਿਉਂਕਿ ਤੁਸੀਂ ਤੇ ਅਨੇਕਾਂ ਜੀਵਾਂ ਨੂੰ ਤਾਰਿਆ ਹੈ, ਤੁਸੀਂ ਤੇ ਬੇਅੰਤ ਜੀਵ ਤਾਰ ਦਿੱਤੇ ਹਨ। ਪਾਂਚ ਬਰਖ ਕੋ ਅਨਾਥ ਧਰੂ ਬਾਰਕ ਹਮ ਹਰ ਸਿਮਰਤ ਅਮਰ ਅਟਾਰੇ। ਮਹਾਰਾਜ ਦੇ ਬਚਨ ਹਨ ਕਿ ਧਰੂ ਪੰਜਾਂ ਸਾਲਾਂ ਦੀ ਉਮਰ ਵਿੱਚ ਖਾਲਸਾ ਜੀ ਅਨਾਥ ਬੱਚਾ ਸੀ ਤੇ ਪਰਮੇਸ਼ਰ ਦਾ ਨਾਮ ਸਿਮਰਦਿਆਂ ਉਹਨੇ ਅਟਲ ਪਦਵੀ, ਸਿਮਰਤ ਹਰ ਸਿਮਰਤ ਅਮਰ ਅਟਾਰੇ, ਉਹਨੇ ਅਟਲ ਪਦਵੀ ਪ੍ਰਾਪਤ ਕਰ ਲਈ। ਪੰਜਾਂ ਸਾਲਾਂ ਦੇ ਧਰੂ ਬਾਲਕ ਨੇ ਆਪ ਜੀ ਦੀ ਕਿਰਪਾ ਨਾਲ ਮਹਾਰਾਜ। ਪੁੱਤਰ ਹੇਤ ਨਾਰਾਇਣ ਕਹਿਓ ਜਮ ਕੰਕਰ ਮਾਰ ਬਿਦਾਰੇ। ਅਜਾਮਲ ਪਾਪੀ ਸੀ ਜਿਹੜਾ, ਉਹਨੇ ਆਪਣੇ ਪੁੱਤਰ ਦਾ ਨਾਂ ਖਾਲਸਾ ਜੀ ਨਾਰਾਇਣ ਰੱਖਿਆ ਸੀ ਤੇ ਪੁੱਤਰ ਨੂੰ ਆਵਾਜ਼ਾਂ ਮਾਰਦਾ ਮਾਰਦਾ ਨਾਰਾਇਣ ਨਾਰਾਇਣ ਆਖਦਿਆਂ ਆਖਦਿਆਂ ਖਾਲਸਾ ਜੀ ਜਮਦੂਤਾਂ ਦੀ ਮਾਰ ਤੋਂ ਬਚ ਗਿਆ ਸੀ। ਮਹਾਰਾਜ ਕਹਿੰਦੇ ਹਨ ਕਿ ਉਹਨਾਂ ਦਾ ਤੁਸੀਂ ਭਲਾ ਕੀਤਾ ਹੈ ਪਰਮੇਸ਼ਰ ਜੀ। ਬਾਲਮੀਕ ਸੁਪਚਾਰੋ ਤਰਿਓ ਬਧਕ ਤਰੇ ਵਿਚਾਰੇ। ਹੇ ਸੱਚੇ ਪਾਤਸ਼ਾਹ, ਤੁਸੀਂ ਤੇ ਤੁਹਾਡੇ ਨਾਮ ਦੀ ਬਰਕਤ ਦੇ ਨਾਲ ਜਿਹੜਾ ਬਾਲਮੀਕ ਚੰਡਾਲ ਆਖਿਆ, ਸੁਪਚਾਰੋ ਭਾਵ ਚੰਡਾਲ, ਉਹ ਸੰਸਾਰ ਸਮੁੰਦਰ ਤੋਂ ਉਹ ਵੀ ਪਾਰ ਹੋ ਗਿਆ ਮਹਾਰਾਜ। ਤੇ ਮਹਾਰਾਜ ਬਧਕ ਤਰੇ ਵਿਚਾਰੇ, ਜਿਨ੍ਹਾਂ ਨੇ ਭਗਵਾਨ ਕ੍ਰਿਸ਼ਨ ਜੀ ਨੂੰ, ਜਿਹਨੇ ਖਾਲਸਾ ਜੀ ਹਿਰਨ ਦੀ ਅੱਖ ਜਾਣ ਕੇ ਤੇ ਪੈਰ ਦੇ ਵਿੱਚ ਪਦਮ ਦਾ ਨਿਸ਼ਾਨਾ ਬੰਨ੍ਹ ਕੇ ਤੀਰ ਮਾਰਿਆ ਸੀ, ਫਿਰ ਉੱਥੇ ਭਗਵਾਨ ਕ੍ਰਿਸ਼ਨ ਜੀ ਨੇ ਸਰੀਰ ਤਿਆਗਣਾ ਕੀਤਾ ਸੀ, ਉਹ ਬਧਕ ਜਿਹੜੇ ਸ਼ਿਕਾਰੀ ਸਨ ਉਹ ਵੀ ਮਹਾਰਾਜ ਤਰ ਗਏ। ਏਕ ਨਿਮਖ ਮਨ ਮਾਹੇ ਅਰਾਧਿਓ ਗਜਪਤ ਪਾਰ ਉਤਾਰੇ। ਜਿਵੇਂ ਖਾਲਸਾ ਜੀ ਉਹ ਸਾਰਿਆਂ ਨੂੰ ਯਾਦ ਹੈ ਹਾਥੀ ਦੀ ਜਿਹੜੀ ਕਹਾਣੀ, ਹਾਥੀ ਤੇ ਤੇਂਦੂਏ ਦੀ। ਖਾਲਸਾ ਜੀ ਅੱਖ ਝਮਕਣ ਜਿਤਨੇ ਸਮੇਂ ਵਿੱਚ ਗੱਜ ਨੇ, ਹਾਥੀ ਨੇ ਪਰਮੇਸ਼ਰ ਨੂੰ ਯਾਦ ਕੀਤਾ ਸੀ ਸੁੰਡ ਵਿੱਚ ਫੁੱਲ ਲੈ ਕੇ ਕਿ ਮਹਾਰਾਜ ਕਿਰਪਾ ਕਰੋ, ਤੇ ਖਾਲਸਾ ਜੀ ਪਰਮੇਸ਼ਰ ਨੇ ਉਹਦੀ ਵੀ ਲਾਜ ਰੱਖ ਲਈ ਸੀ। ਕੀਨੀ ਰਖਿਆ ਭਗਤ ਪ੍ਰਹਿਲਾਦੈ ਹਰਨਾਕਸ਼ ਨਖੇ ਬਿਦਾਰੇ। ਮਹਾਰਾਜ ਜੀ ਤੁਸੀਂ ਤੇ ਭਗਤ ਪ੍ਰਹਿਲਾਦ ਜੀ ਦੀ ਰੱਖਿਆ ਕੀਤੀ ਹੈ, ਉਹਦੇ ਪਿਤਾ ਹਰਨਾਕਸ਼ ਨੂੰ ਨਹੁੰਆਂ ਦੇ ਨਾਲ ਚੀਰ ਦਿੱਤਾ ਜੋ ਕਿ ਦੁਸ਼ਟ ਸੀ, ਆਪਣੇ ਭਗਤ ਦੀ ਰੱਖਿਆ ਕੀਤੀ ਹੈ। ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਸੋ ਸੱਚੇ ਪਾਤਸ਼ਾਹ ਤੁਹਾਡਾ ਬਿਰਦ ਹੈ ਗਰੀਬ ਨਵਾਜ ਸੱਚੇ ਪਾਤਸ਼ਾਹ ਭਗਤਾਂ ਨੂੰ ਰੱਖਣਾ, ਕਿਰਪਾ ਕਰੋ। ਕਵਨ ਅਪਰਾਧ ਬਤਾਵੋ ਆਪਣੇ ਮਿਥਿਆ ਮੋਹ ਮਗਨਾਰੇ। ਸੱਚੇ ਪਾਤਸ਼ਾਹ ਮੈਂ ਆਪਣੇ ਕਿਹੜੇ ਕਿਹੜੇ ਅਪਰਾਧ ਦੱਸਾਂ, ਮੈਂ ਤੇ ਨਾਸ਼ਵੰਤ ਪਦਾਰਥਾਂ ਦੇ ਵਿੱਚ ਫਸਿਆ ਹੋਇਆ ਹਾਂ। ਜਿਵੇਂ ਤੁਸੀਂ ਮਹਾਰਾਜ ਬਿਦਰ ਦਾਸੀ ਸੁਤ ਭਇਓ ਪੁਨੀਤਾ ਸਗਲੇ ਕੁਲ ਉਜਾਰੇ। ਜਿਵੇਂ ਮਹਾਰਾਜ ਦਾਸੀ ਦਾ ਪੁੱਤਰ ਜੋ ਬਿਦਰ ਜੀ ਸਨ ਉਹਨਾਂ ਨੂੰ ਵੀ ਪਵਿੱਤਰ ਜੀਵਨ ਵਾਲੇ ਕਰ ਦਿੱਤਾ, ਉਹਦੀਆਂ ਸਾਰੀਆਂ ਕੁੱਲਾਂ ਨੂੰ ਰੁਸ਼ਨਾ ਦਿੱਤਾ। ਇਵੇਂ ਮਹਾਰਾਜ ਕਿਰਪਾ ਕਰੋ, ਮੇਰੇ ਤੇ ਮਿਹਰ ਕਰੋ। ਮੈਂ ਕਰੋੜਾਂ ਹੀ ਮਹਾਰਾਜ ਅਪਰਾਧ ਕੀਤੇ ਹਨ, ਕੋਈ ਗਿਣਤੀ ਨਹੀਂ, ਪਰ ਆਪ ਜੀ ਦੀ ਸ਼ਰਨ ਆਇਆ ਹਾਂ। ਆਇਓ ਸਾਮ ਨਾਨਕ ਓਟ ਹਰ ਕੀ ਲੀਜੈ ਭੁਜਾ ਪਸਾਰੇ। ਹੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਮੈਂ ਆਪ ਜੀ ਦੀ ਸ਼ਰਨ ਆਇਆ ਹਾਂ, ਮਹਾਰਾਜ ਆਪ ਜੀ ਦੀ ਓਟ ਫੜੀ ਹੈ, ਹੁਣ ਕਿਰਪਾ ਕਰੋ ਮਹਾਰਾਜ, ਮੈਨੂੰ ਬਾਂਹ ਦੇ ਕੇ ਫੜ ਲਓ, ਆਪਣਾ ਹੱਥ ਮੇਰੇ ਹੱਥ ਵਿੱਚ ਫੜ ਲਓ, ਆਪ ਜੀ ਮੇਰੀ ਬਾਂਹ ਨੂੰ ਫੜਨਾ ਕਰੋ, ਮੈਨੂੰ ਸ਼ਰਨ ਆਏ ਨੂੰ ਮਹਾਰਾਜ ਰੱਖ ਲਓ, ਮੇਰੇ ਪਰਦੇ ਕੱਜ ਲਓ। ਇਵੇਂ ਖਾਲਸਾ ਜੀ ਨਿਮਾਣੇ ਨਿਤਾਣੇ ਹੋ ਕੇ ਜੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸਾਂ ਕਰਾਂਗੇ ਨਾ, ਤੇ ਮਹਾਰਾਜ ਜੀ ਬਹੁਤ ਛੇਤੀ ਬਾਉੜੀ ਕਰਦੇ, ਬੜੀ ਕਿਰਪਾ ਕਰਦੇ ਸਤਿਗੁਰੂ। ਜਿਹੜੀਆਂ ਔਖੀਆਂ ਘੜੀਆਂ ਆਈਆਂ ਹੁੰਦੀਆਂ ਜ਼ਿੰਦਗੀ ਵਿੱਚ, ਦੁੱਖ ਤਕਲੀਫਾਂ ਸਭ ਦੂਰ ਕਰ ਦਿੰਦੇ। ਪਰ ਸਾਨੂੰ ਅਰਦਾਸ ਕਰਨੀ ਪਵੇਗੀ, ਮਹਾਰਾਜ ਦੇ ਸ਼ਰਣੀ ਜਾਣਾ ਪਊਗਾ, ਚਰਣੀ ਲੱਗਣਾ ਪਊਗਾ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਬਖਸ਼ਣ। ਅੱਜ ਖਾਲਸਾ ਜੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਤਿੰਨ ਮਹਾਰਾਜ ਦੇ ਪਿਆਰੇ ਸਿੱਖਾਂ ਦੀ ਸ਼ਹੀਦੀ ਨੂੰ ਸਮਰਪਿਤ ਆਪਣੇ ਲਾਗੇ ਸਥਾਨ ਹੈ ਗੁਰਦੁਆਰਾ ਟਾਹਲੀ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦਾ ਸਥਾਨ ਹੈ, ਪਵਿੱਤਰ ਸਥਾਨ ਹੈ, ਮਹਾਰਾਜ ਜੀਆਂ ਦਾ ਚਰਨ ਛੋਹ ਧਰਤੀ ਹੈ। ਸੋ ਇੱਥੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ ਜਿੰਨੀ ਕਿ ਦਾਸ ਕੋਲੇ ਤਿਲ ਫੁੱਲ ਭੇਟਾ ਹੋਈ, ਉਹਦੇ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਇੱਕ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਅਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਵੀ ਲੰਗਰ ਦੀ ਸੇਵਾ ਵਿੱਚ ਮਹਾਰਾਜ ਨੇ ਕਿਰਪਾ ਕੀਤੀ। ਕੱਲ੍ਹ ਨੂੰ ਵੀ ਖਾਲਸਾ ਜੀ ਸਾਰੇ ਨਗਰ ਨੂੰ ਲੰਗਰ ਦਾ ਸੱਦਾ ਸੀ, ਪਰਸੋਂ ਨੂੰ ਫਿਰ ਭੋਗ ਹੈ। ਅੱਜ ਸ਼ਾਮ ਨੂੰ ਮਹਾਰਾਜ ਦੀ ਕਿਰਪਾ ਸਦਕਾ ਘੰਟਾ ਸਵਾ ਘੰਟਾ ਕੀਰਤਨ ਦੀ ਹਾਜ਼ਰੀ ਵੀ ਹੈ, ਕੱਲ੍ਹ ਨੂੰ ਵੀ ਹੈ। ਸੋ ਮਹਾਰਾਜ ਨੇ ਉਪਰਾਲਾ ਬਖਸ਼ਿਆ, ਮਹਾਰਾਜ ਨੇ ਬਲ ਬਖਸ਼ਿਆ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਅਤੇ ਖਾਲਸਾ ਜੀ ਉਹਨਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਮਨਾਉਣ ਵਾਸਤੇ ਮਹਾਰਾਜ ਦੇ ਚਰਨ ਪਰਸੇ। ਸੋ ਮਹਾਰਾਜ ਨੇ ਕਿਰਪਾ ਕੀਤੀ ਤੇ ਜ਼ਰੂਰ ਮੈਂ ਜਾਂ ਇੰਸਟਾਗ੍ਰਾਮ 'ਤੇ ਪਾਵਾਂਗਾ ਜਾਂ WhatsApp 'ਤੇ ਪਾਵਾਂਗਾ ਕਿ ਮਹਾਰਾਜ ਦੇ ਦਰਸ਼ਨ ਆਪ ਜੀ ਕਰ ਸਕੋ, ਭਜਨ ਸੁਣ ਸਕੋ, ਜੋ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਬਾਣੀ ਦਾ ਜਾਪ ਹੋਣਾ, ਕੀਰਤਨ ਹੋਣਾ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਇਹ ਹੱਡਬੀਤੀ ਖਾਲਸਾ ਜੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ ਅਤੇ ਇਹ ਹੱਡਬੀਤੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਦਾਸ ਨੂੰ ਮਾਤਾ ਜੀ ਨੇ ਖੁਦ ਸੁਣਾਈ ਸੀ। ਬਾਬਾ ਨੌ ਸਿੰਘ ਦੇ ਸਮਾਧਿਓਂ ਦਾਸ ਨਿਕਲਦਾ ਪਿਆ ਸੀ ਅਤੇ ਉੱਥੇ ਮਾਤਾ ਜੀ ਮੈਨੂੰ ਟੱਕਰੇ ਅਤੇ ਮੈਨੂੰ ਫਤਿਹ ਬੁਲਾਈ ਉਹਨਾਂ ਨੇ ਅਤੇ ਮੈਂ ਵੀ ਉਹਨਾਂ ਨੂੰ ਫਤਿਹ ਬੁਲਾਈ ਅਤੇ ਮੈਨੂੰ ਕਹਿਣ ਲੱਗੇ ਵੀ ਮੈਨੂੰ ਬਾਣੇ ਵਾਲੇ ਸਿੰਘ ਬਹੁਤ ਪਸੰਦ ਆ, ਬਹੁਤ ਸੋਹਣੇ ਲੱਗਦੇ ਆ, ਮਹਾਰਾਜ ਦੇ ਦਰਸ਼ਨ ਹੀ ਮੈਨੂੰ ਹੋਣ ਲੱਗ ਪੈਂਦੇ ਜਦੋਂ ਕੋਈ ਬਾਣੇ ਵਾਲੇ ਸਿੰਘ ਵੇਖਦੀ ਹਾਂ। ਅਤੇ ਮੈਨੂੰ ਉਹ ਦੱਸਣ ਲੱਗੇ ਵੀ ਪੁੱਤ ਮੈਂ ਨਾ ਕਿਸੇ ਦੀ ਇਹ ਕੋਈ ਹੱਡ ਬੀਤੀਆਂ ਸੁਣਾਉਂਦਾ ਸਿੰਘ, ਮੈਂ ਉਹ ਸੁਣਦਾ, ਉਹ ਸੁਣਦੀ ਹਾਂ, ਉਹ ਸੁਣ ਸੁਣ ਕੇ ਮੈਨੂੰ ਬਾਬਾ ਨੋਧ ਸਿੰਘ ਸਾਹਿਬ ਬਾਰੇ ਪਤਾ ਲੱਗਾ ਅਤੇ ਮੈਂ ਇੱਥੇ ਦੋ ਸਾਲ ਤੋਂ ਆਉਂਦੀ ਹਾਂ। ਮਾਤਾ ਜੀ ਦੱਸਦੇ, ਉਹਨਾਂ ਦੀ ਉਮਰ ਕੁਝ ਖਾਲਸਾ ਜੀ ਸੱਠ ਕੁ ਕਰੀਬ ਹੋਊਗੀ ਅਤੇ ਸੱਠ ਜਾਂ ਪੈਂਹਠ ਦੇ ਕਰੀਬ ਹੋਊਗੀ। ਅਤੇ ਉਹ ਮਾਤਾ ਜੀ ਕਹਿੰਦੇ ਵੀ ਮੈਂ ਇੱਕ ਸਿੰਘ ਦੀਆਂ ਨਾ ਉਹ ਹੱਡ ਬੀਤੀਆਂ ਸੁਣਾਉਂਦੇ ਬਾਬਾ ਦੀਪ ਸਿੰਘ ਸਾਹਿਬ ਦੀਆਂ, ਅਤੇ ਮੈਂ ਉਹ ਸੁਣਦੀ ਹਾਂ ਅਤੇ ਮੈਨੂੰ ਉਹ ਮੈਂ ਉਹਨਾਂ ਨੂੰ ਕੁਛ ਨਹੀਂ ਦੱਸਿਆ ਵੈਸੇ। ਉਹਨਾਂ ਦੇ ਨਾਲ ਇੱਕ ਭੈਣ ਹੁਣੀ ਸੀਗੇ ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਪੁੱਤ ਇੱਦਾਂ ਨਾ ਮੈਨੂੰ ਵੀ ਮਹਾਰਾਜ ਨੇ ਕਿਰਪਾ ਕੀਤੀ। ਅਤੇ ਉਹ ਭੈਣ ਮੈਨੂੰ ਪਛਾਣ ਗਏ ਸ਼ਾਇਦ, ਜਾਂ ਉਹਨਾਂ ਨੇ ਕਿਤੇ ਵੇਖਿਆ ਹੋਊਗਾ, ਅਤੇ ਉਹ ਮਾਤਾ ਜੀ ਨੂੰ ਕਹਿਣ ਲੱਗੇ ਵੀ ਮਾਤਾ ਜੀ, ਜਿਨ੍ਹਾਂ ਦੀਆਂ ਤੁਸੀਂ ਹੱਡ ਬੀਤੀਆਂ ਸੁਣਦੇ ਹੋ ਉਹ ਇਹੋ ਹੀ ਨੇ। ਅਤੇ ਉਹ ਮਾਤਾ ਜੀ ਨੇ ਬੜਾ ਸਤਿਕਾਰ ਕੀਤਾ। ਉਹ ਸਬੱਬੀ ਖਾਲਸਾ ਜੀ ਮੇਲ ਹੋ ਗਏ, ਨਹੀਂ ਤਾਂ ਸੰਗਤ ਨੂੰ ਜ਼ਿਆਦਾ ਦਾਸ ਦਾ ਨਹੀਂ ਪਤਾ। ਅਤੇ ਉਹ ਸਬੱਬੀ ਜਦੋਂ ਮੇਲ ਹੋਏ, ਉਹਨਾਂ ਨੇ ਬਚਨ ਬਿਲਾਸ ਬਹੁਤ ਕੀਤੇ, ਬੜਾ ਕੁਝ ਮਹਾਰਾਜ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਦੱਸਿਆ ਵੀ ਕਿਵੇਂ ਕਿਰਪਾ ਹੋਈ, ਕਿਵੇਂ ਮਿਹਰਾਂ ਹੋਈਆਂ। ਫਿਰ ਉਹਨਾਂ ਨੇ ਆਪਣੀ ਹੱਡ ਬੀਤੀ ਦਾਸ ਨੂੰ ਦੱਸੀ। ਉਹ ਕਹਿੰਦੇ ਵੀ ਮੇਰੀਆਂ ਦੋ ਧੀਆਂ ਨੇ, ਜਿਹੜੀ ਇੱਕ ਨਾਲ ਆਈ ਸੀ, ਇੱਕ ਖਾਲਸਾ ਜੀ ਹੋਰ ਸੀ, ਅਤੇ ਇੱਕ ਪੁੱਤਰ ਹੈ, ਪੁੱਤਰ ਜਿਹੜਾ ਉਹ ਚੜ੍ਹਾਈ ਕਰ ਗਿਆ ਸੀ। ਅਤੇ ਮਾਤਾ ਜੀ ਕਹਿੰਦੇ ਕਿ ਮੇਰੀ ਪੈਂਹਠ ਦੇ ਕਰੀਬ ਉਮਰ ਹੈ ਅਤੇ ਮੇਰੀਆਂ ਬੱਚੀਆਂ ਦੀ ਤੁਸੀਂ ਆਪ ਹਿਸਾਬ ਲੈ ਲਓ ਕਿ ਇੱਕ ਜਿਹੜੀ ਵੱਡੀ ਧੀ ਸੀ ਉਹ ਸੈਂਤੀਆਂ ਕੁ ਸਾਲਾਂ ਦੀ ਹੋ ਗਈ ਸੀ, ਛੋਟੀ ਜਿਹੜੀ ਸੀ ਉਹ ਸ਼ਾਇਦ ਚੌਂਤੀਆਂ ਸਾਲਾਂ ਦੀ ਸੀ। ਅਤੇ ਖਾਲਸਾ ਜੀ ਮਾਤਾ ਦੱਸਦੀ ਵੀ ਮੇਰੀਆਂ ਧੀਆਂ ਦੇ ਜਿਹੜੇ ਰਿਸ਼ਤੇ ਨਹੀਂ ਸੀ ਹੁੰਦੇ। ਅਤੇ ਮਾਤਾ ਜੀ ਨੇ ਇਹ ਵੀ ਦੱਸਿਆ, ਕਹਿੰਦੇ ਵੀ ਮੇਰੀ ਦਰਾਣੀ ਸੀ, ਉਹ ਸਾਡੇ ਨਾਲ ਬਹੁਤ ਜ਼ਿਆਦਾ ਈਰਖਾ ਕਰਦੀ ਸੀ, ਬਹੁਤ ਹੀ ਜ਼ਿਆਦਾ। ਉਹਦੇ ਚਾਰ ਮੁੰਡੇ ਨੇ ਅਤੇ ਮੇਰੀਆਂ ਧੀਆਂ ਸੀ ਅਤੇ ਇੱਕ ਪੁੱਤ ਸੀ, ਉਹ ਚੜ੍ਹਾਈ ਕਰ ਗਿਆ। ਪੈਲੀ ਪੂਲੀ ਦੇ ਚੱਕਰ 'ਚ ਰਫੜ ਸੀਗਾ ਅਤੇ ਉਹ ਥੋੜ੍ਹੀ ਜਿਹੀ ਨਾ ਜਾਦੂ ਟੂਣੇ ਕਰਦੀ ਸੀ, ਜਿਹੜੀ ਮਾਤਾ ਜੀ ਦੱਸਦੇ ਮੇਰੀ ਦਰਾਣੀ। ਅਤੇ ਉਹ ਦੱਸਦੇ ਵੀ ਇਹਨਾਂ ਨਾਲ ਛੋਟੇ ਹੁੰਦਿਆਂ ਮੇਰੀ ਬੱਚੀਆਂ ਦੋਵਾਂ ਦੇ ਕੇਸ ਉਹਨੇ ਮੇਰੇ ਸਾਹਮਣੇ ਹੀ ਮੈਂ ਦੇਖ ਲਿਆ ਸੀਗਾ, ਅਤੇ ਪਰ ਮੈਂ ਮਹਾਰਾਜ ਦੇ ਓਟ ਆਸਰੇ ਰਹੀ ਅਤੇ ਉਹਨੇ ਪਤਾ ਨਹੀਂ ਕੀ ਜਾਦੂ ਟੂਣਾ ਕੀਤਾ, ਮੇਰੀਆਂ ਧੀਆਂ ਦੇ ਰਿਸ਼ਤੇ ਨਹੀਂ ਸੀ ਹੁੰਦੇ, ਬਹੁਤ ਮੁਸ਼ਕਲ। ਅਤੇ ਦੋਵੇਂ ਧੀਆਂ ਇੰਨੀਆਂ ਚੰਗੀਆਂ ਕਿ ਮਹਾਰਾਜ ਜਾਣਦੇ ਆ ਵੀ ਕਦੇ ਵੀ ਇਹਨਾਂ ਨੇ ਕਦੇ ਓਪਰੇ ਬੰਦੇ ਨੂੰ ਨਹੀਂ ਬੁਲਾਇਆ, ਕਦੇ ਕਿਸੇ ਨਾਲ ਗੱਲ ਨਹੀਂ ਕੀਤੀ, ਕਦੇ ਘਰੋਂ ਬਾਹਰ ਨਹੀਂ ਗਈਆਂ ਮੇਰੇ ਤੋਂ ਬਿਨਾਂ, ਅਤੇ ਪਰ ਰਿਸ਼ਤੇ ਨਹੀਂ ਸੀ ਹੁੰਦੇ। ਅਤੇ ਮਾਤਾ ਜੀ ਕਹਿੰਦੇ ਅਚਨਚੇਤ ਨਾ ਮੇਰੀ ਛੋਟੀ ਜਿਹੜੀ ਧੀ ਹੈ, ਜਿਹੜੀ ਨਾਲ ਆਈ ਸੀ, ਉਹ ਕਿਤੇ YouTube 'ਤੇ ਖਾਲਸਾ ਜੀ ਉਹਨਾਂ ਨੇ ਉਹ ਸੁਣਦਿਆਂ ਸੁਣਦਿਆਂ ਕਿਤੇ ਹੱਡ ਬੀਤੀ ਆਈ ਅਤੇ ਉਹ ਮਾਤਾ ਨੇ ਸੁਣ ਲਈ। ਅਤੇ ਉਹ ਮਾਤਾ ਜੀ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਫੇਰ ਲਾ, ਕੱਲ੍ਹ ਨੂੰ ਲਾ, ਫਿਰ ਪਰਸੋਂ ਹੋਈ ਅਤੇ ਫੇਰ ਲਵਾਈ, ਫਿਰ ਇੱਦਾਂ ਕਰਦਿਆਂ ਕਰਦਿਆਂ ਰੋਜ਼ ਹੀ ਸਿਲਸਿਲਾ ਸ਼ੁਰੂ ਹੋ ਗਿਆ। ਦੋ ਸਾਲ ਪਹਿਲਾਂ ਦੀ ਗੱਲ ਆ। ਅਤੇ ਮਾਤਾ ਜੀ ਕਹਿੰਦੇ ਵੀ ਮੇਰਾ ਨਾ ਮਨ ਸੁਣ ਸੁਣ ਕੇ ਇੱਕ ਬਾਬਾ ਨੋਹ ਸਿੰਘ ਸਾਹਿਬ ਬਾਰੇ ਤੁਸੀਂ ਬੋਲਿਆ ਸੀ ਉਹਦੇ ਵਿੱਚ, ਅਤੇ ਕਹਿੰਦੇ ਉੱਦਣ ਮੈਂ ਆਪਣੀ ਧੀ ਨੂੰ ਆਖਿਆ ਵੀ ਚੱਲ ਆਪਾਂ ਬਾਬਾ ਨੋਹ ਸਿੰਘ ਸਾਹਿਬ ਦੇ ਸਮਾਧੇ, ਅੰਮ੍ਰਿਤਸਰ ਦੇ ਨੇ ਖਾਲਸਾ ਜੀ, ਵੀ ਆਪਾਂ ਸਮਾਧੇ 'ਤੇ ਜਾ ਕੇ ਆਈਏ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਆਟੋ ਲਿਆ, ਇੱਥੇ ਪਹੁੰਚੇ ਅਤੇ ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ 'ਤੇ ਅਸੀਂ ਦਰਸ਼ਨ ਮੇਲੇ ਕੀਤੇ ਅਤੇ ਇੱਥੇ ਅਰਦਾਸ ਕਰਵਾਈ। ਸਿੰਘ ਸੀਗੇ, ਉਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਅਰਦਾਸ ਕਰ ਦਿਓ, ਮੇਰੀ ਆਹ ਧੀ ਆ, ਦੋ ਧੀਆਂ ਨੇ, ਅਤੇ ਮਹਾਰਾਜ ਇਹਨਾਂ ਦੇ ਰਿਸ਼ਤੇ ਕਰ ਦੇ। ਅਤੇ ਉਹ ਮਾਤਾ ਜੀ ਦੱਸਦੇ, ਕਹਿੰਦੇ ਵੀ ਮਹਾਰਾਜ ਦੀ ਕਿਰਪਾ ਨਾਲ ਮੈਂ ਪਹਿਲੀ ਵਾਰ ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ 'ਤੇ ਆਈ, ਦੋ ਤਿੰਨ ਘੰਟੇ ਅਸੀਂ ਇੱਥੇ ਰਹੇ ਹਾਂ। ਉਹ ਤੋਂ ਬਾਅਦ ਕਹਿੰਦੇ ਵੀ ਮੈਂ ਅਸੀਂ ਘਰ ਨੂੰ ਚਲੇ ਗਏ ਵਾਪਸ। ਕਹਿੰਦੀ ਮੈਂ ਘਰੇ ਜਾ ਕੇ ਮੇਰਾ ਮਨ ਹੀ ਨਾ ਲੱਗੇ, ਮੇਰਾ ਜੀਅ ਕਰੇ ਫੇਰ ਦਰਸ਼ਨ ਕਰਕੇ ਆਵਾਂ। ਕਹਿੰਦੀ ਅਗਲੇ ਦਿਨ ਮੈਂ ਫੇਰ ਆ ਗਈ। ਇੱਦਾਂ ਬਾਬਾ ਨੌ ਸਿੰਘ ਸਾਹਿਬ ਦੇ ਸਥਾਨ 'ਤੇ ਦੋ ਹਫ਼ਤੇ ਲਗਾਤਾਰ, ਢਾਈ ਹਫ਼ਤੇ ਮੈਂ ਲਗਾਤਾਰ ਆਈ, ਇੱਕ ਨਾਗਾ ਨਹੀਂ ਪਾਇਆ, ਰੋਜ਼ ਆਉਣਾ ਆਟੋ 'ਤੇ ਬਹਿ ਕੇ। ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਨਾ ਜਦੋਂ ਦੋ ਢਾਈ ਹਫ਼ਤੇ ਹੋ ਕੇ ਆਉਂਦੀ ਰਹੀ, ਅਤੇ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ ਵੀ ਇੱਥੇ ਚਲੋ ਇੱਕ ਸਿੰਘ ਸੀ ਬਜ਼ੁਰਗ, ਮੈਨੂੰ ਮਿਲੇ ਅਤੇ ਮੈਂ ਉੱਥੇ ਬੈਠੀ ਸਾਂ। ਉੱਦਣ ਮੇਰੀ ਧੀ ਵੀ ਨਾਲ ਸੀ, ਵੱਡੀ ਧੀ ਸੀ ਨਾਲ।
ਅਸੀਂ ਬਾਹਰ ਬੈਠੇ ਸੀਗੇ ਜਿੱਥੇ ਖਾਲਸਾ ਜੀ ਲੰਗਰ ਸੰਗਤ ਲਾਈਨ 'ਚ ਲਾ ਕੇ ਲੈਂਦੀ ਆ, ਉੱਥੇ ਕਹਿੰਦੇ ਅਸੀਂ ਬੈਠੇ ਸੀਗੇ ਅਤੇ ਸਾਡੇ ਨਾਲ ਇੱਕ ਮਾਈ ਆਈ ਸੀ ਸਾਡੇ ਸਾਡੀ ਕਲੋਨੀ ਦੀ ਅਤੇ ਉਹਨੂੰ ਅਸੀਂ ਉਹਦੀ ਵੇਟ ਕਰਦੇ ਸਾਂ। ਉੱਥੇ ਬੈਠਿਆਂ ਤੋਂ ਬਜ਼ੁਰਗ ਨੇ ਸਾਨੂੰ ਫਤਿਹ ਬੁਲਾਈ ਅਤੇ ਪੁੱਛਿਆ ਕਿੱਥੋਂ ਆਏ ਤੁਸੀਂ, ਇੱਦਾਂ ਸਾਰੀ ਵਾਰਤਾਲਾਪ ਹੋਈ। ਅਤੇ ਉਹ ਕਹਿਣ ਲੱਗੇ ਵੀ ਮਾਤਾ ਜੀ ਵੀ ਤੁਸੀਂ ਆਹ ਕੌਣ ਆ, ਤੁਹਾਡੀ ਧੀ ਹੈ? ਹਾਂਜੀ, ਦੱਸਿਆ ਵੀ ਇਹ ਧੀ ਹੈ, ਮੈਂ ਤਾਂ ਇਹਨਾਂ ਕਰਕੇ ਆਉਂਦੀ ਹਾਂ ਵੀ ਮਹਾਰਾਜ ਕਿਰਪਾ ਕਰਨ ਇਹਨਾਂ ਦਾ ਰਿਸ਼ਤਾ ਹੋ ਜੇ। ਅਤੇ ਖਾਲਸਾ ਜੀ ਉਹ ਬਾਪੂ ਜਿਹੜੇ ਸੀਗੇ, ਮਾਤਾ ਕਹਿੰਦੀ ਉਹ ਬਾਪੂ ਕਹਿੰਦੇ ਵੀ ਤੁਸੀਂ ਆਪਣਾ ਨੰਬਰ ਦਿਓ ਅਤੇ ਮੈਂ ਇਹ ਧੀ ਦਾ ਰਿਸ਼ਤਾ ਮੈਂ ਕਰਾਊਂਗਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਨੰਬਰ ਦੇ ਦਿੱਤਾ। ਦੂਜੇ ਦਿਨ ਉਹਨਾਂ ਦਾ ਫੋਨ ਆਇਆ ਵੀ ਤੁਸੀਂ ਤੁਹਾਡਾ ਘਰ ਕਿੱਥੇ ਆ, ਸਾਰਾ ਕੁਝ ਪੁੱਛਿਆ ਗਿੱਛਿਆ ਵੀ ਆਪਾਂ ਕਿਤੇ ਮਿਲ ਲਈਏ, ਪਤਾ ਨਹੀਂ ਕਿਹੜਾ ਗੁਰੂ ਘਰ ਉਹਨਾਂ ਨੇ ਦੱਸਿਆ। ਉੱਥੇ ਫਿਰ ਖਾਲਸਾ ਜੀ ਅਗਲੇ ਦਿਨ ਹੀ ਮੇਲ ਹੋਇਆ। ਉਹ ਜਿਹੜੇ ਭਾਈ ਸਾਹਿਬ ਸਨ ਬਜ਼ੁਰਗ, ਉਹਨਾਂ ਦੇ ਭਰਾ ਦਾ, ਉਹਨਾਂ ਦਾ ਭਤੀਜਾ ਸੀ, ਉਹਨਾਂ ਦੇ ਭਰਾ ਦਾ ਬੇਟਾ, ਉਹਦੀਆਂ ਦੋ ਧੀਆਂ ਸੀ ਛੋਟੀਆਂ ਅਤੇ ਘਰ ਵਾਲੀ ਕਰੰਟ ਲੱਗ ਕੇ ਉਹ ਪੂਰੀ ਹੋ ਗਈ ਸੀ। ਮੁੰਡੇ ਦੀ ਕੋਈ ਜ਼ਿਆਦਾ ਉਮਰ ਨਹੀਂ ਸੀ, ਪੈਂਤੀ ਕੁ ਸਾਲ ਦਾ ਸੀਗਾ ਮੁੰਡਾ ਅਤੇ ਦੋ ਉਹਦੇ ਬੱਚੇ ਸੀਗੇ। ਅਤੇ ਉਹ ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਦੋ ਬੱਚੇ ਨੇ ਅਤੇ ਮੈਂ ਆਪਣੀ ਧੀ ਨਾਲ ਗੱਲ ਕੀਤੀ ਵੀ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਮੈਂ ਦੇ ਆਪਾਂ ਦੇਖ ਲੈਂਦੇ ਹਾਂ। ਜਦੋਂ ਦੇਖਿਆ ਘਰ ਬਾਰ ਚੰਗਾ ਸੀ, ਮਹਾਰਾਜ ਦੀ ਕਿਰਪਾ ਨਾਲ ਪੈਲੀ ਜ਼ਮੀਨ ਜ਼ਮਾਨ ਸਭ ਕੁਛ ਹੈਗਾ ਸੀ, ਕੋਠੀ ਪਈ ਹੋਈ ਸੀ, ਦੋ ਬੱਚੇ ਸੀ, ਕੁੜੀ ਅਤੇ ਮੁੰਡਾ, ਛੋਟੇ ਸੀਗੇ। ਅਤੇ ਜਿਹੜਾ ਜਿਹਦੀ ਘਰ ਵਾਲੀ ਮਰੀ ਸੀ, ਜਿਹੜਾ ਮੁੰਡਾ ਸੀ ਉਹ ਸਰਦਾਰ ਸੀ, ਅੰਮ੍ਰਿਤਧਾਰੀ ਸੀ। ਚਲੋ ਗੁਰੂ ਸਾਹਿਬ ਦੀ ਕਿਰਪਾ ਹੋਈ, ਸਬੱਬ ਬਣ ਗਿਆ ਅਤੇ ਉਹ ਮਾਤਾ ਜੀ ਦੱਸਦੇ ਵੀ ਸਾਡਾ ਰਿਸ਼ਤਾ ਉੱਥੇ ਪੱਕਾ ਹੋ ਗਿਆ, ਮੇਰੀ ਕੁੜੀ ਨੇ ਵੀ ਹਾਂ ਕਰ ਦਿੱਤੀ। ਮਹਾਰਾਜ ਦੀ ਕਿਰਪਾ ਨਾਲ ਅਸੀਂ ਚੁੰਨੀ ਚੜਾਵਾ ਕਰਕੇ ਕੁੜੀ ਵਿਆਹ ਦਿੱਤੀ। ਕਹਿੰਦੇ ਬਾਬਾ ਨੌ ਸਿੰਘ ਸਾਹਿਬ ਨੇ ਏਡੀ ਕਿਰਪਾ ਕੀਤੀ, ਏਡੀ ਮਿਹਰ ਕੀਤੀ, ਉੱਥੇ ਰਿਸ਼ਤਾ ਹੋ ਗਿਆ। ਉਸ ਤੋਂ ਬਾਅਦ ਮਹਾਰਾਜ ਨੇ ਰਹਿਮਤ ਕੀਤੀ, ਚਲੋ ਆਪਣੇ ਘਰ ਕੁੜੀ ਚਲੀ ਗਈ ਅਤੇ ਸੱਤ ਕੁ ਛੇ ਸੱਤ ਮਹੀਨੇ ਬੀਤੇ। ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ ਜਾਂਦੀ ਰਹੀ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਰਹੀ, ਸੇਵਾ ਕਰਨੀ ਜਿੰਨੀ ਮੇਰੇ ਕੋਲ ਹੋਣੀ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਾ ਵੀ ਸਾਡਾ ਜਿਹੜਾ ਮੇਰਾ ਜਵਾਈ ਬਣਿਆ, ਉਹਦਾ ਇੱਕ ਮਿੱਤਰ ਬਾਹਰੋਂ ਆਇਆ ਅਤੇ ਉਹਦਾ ਇੱਕ ਭਰਾ ਸੀ। ਉਹ ਉਹ ਮਿੱਤਰ ਜਿਹੜਾ ਸੀ ਉਹਦੀ ਉਮਰ ਠੀਕ ਸੀ, ਜਿਹੜਾ ਭਰਾ ਸੀਗਾ ਉਹ ਵੀ ਖਾਲਸਾ ਜੀ ਸੈਂਤੀਆਂ ਅਠੱਤੀਆਂ ਸਾਲਾਂ ਦਾ ਸੀ ਅਤੇ ਬਾਹਰ ਹੀ ਰਿਹਾ, ਉਹ ਉਹਦਾ ਪੱਕਾ ਨਹੀਂ ਸੀ ਹੋਇਆ। ਅਤੇ ਉਹਨਾਂ ਨੇ ਵੀ ਰਿਸ਼ਤਾ ਮੰਗਣਾ ਕੀਤਾ ਅਤੇ ਜਿਹੜੀ ਪੈਂਤੀਆਂ ਸਾਲਾਂ ਦੀ ਕੁੜੀ ਸੀ ਸਾਡੀ, ਚੌਂਤੀਆਂ ਪੈਂਤੀਆਂ, ਉਹਦਾ ਰਿਸ਼ਤਾ ਉਹਦੇ ਨਾਲ ਹੋ ਗਿਆ। ਏਡੀ ਕਿਰਪਾ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਸਾਹਿਬ ਨੇ ਕੀਤੀ। ਉਹ ਮਾਤਾ ਜੀ ਮੈਨੂੰ ਨਾ ਜੱਫੀਆਂ ਪਾਈ ਜਾਣ ਵੀ ਪੁੱਤ ਤੂੰ ਜੇ ਨਾ ਸੁਣਾਉਂਦਾ ਉਹ ਗੱਲਾਂ, ਨਾ ਅਸੀਂ ਸੁਣੀਆਂ ਹੁੰਦੀਆਂ ਅਤੇ ਅਸੀਂ ਸਾਨੂੰ ਤਾਂ ਰਾਹ ਹੀ ਨਹੀਂ ਸੀ ਲੱਭਣਾ। ਅਸੀਂ ਤਾਂ ਤੇਰੀ ਹੱਡ ਬੀਤੀ ਸੁਣੀ ਅਤੇ ਫਿਰ ਬਾਬਾ ਨੌ ਸਿੰਘ ਸਾਹਿਬ ਦੇ ਘਰ ਆਏ ਅਤੇ ਬਾਬਾ ਨੌ ਸਿੰਘ ਸਾਹਿਬ ਨੇ ਮੇਰੀਆਂ ਦੋਵਾਂ ਧੀਆਂ ਦੇ ਰਿਸ਼ਤੇ ਕਰਤੇ। ਖਾਲਸਾ ਜੀ ਵੇਖੋ, ਕੰਮ ਕਰਾਉਣ ਵਾਲੇ ਸਤਿਗੁਰੂ, ਕਿਰਪਾ ਕਰਨ ਵਾਲੇ ਸ਼ਹੀਦ ਸਿੰਘ, ਅਤੇ ਸਾਨੂੰ ਐਵੇਂ ਮਹਾਰਾਜ ਵਡਿਆਈਆਂ ਦੇਈ ਜਾ ਰਿਹਾ। ਸਾਡਾ ਤੇ ਵਿੱਚ ਕੋਈ ਲੈਣ ਦੇਣ ਹੀ ਨਹੀਂ ਆ। ਆਪਾਂ ਤਾਂ ਖਾਲਸਾ ਜੀ ਕਿਸੇ ਦੀ ਹੱਡ ਬੀਤੀ ਸੁਣਾਈ ਸੁਣੀ ਹੋਈ ਸੁਣਾਉਂਦੇ ਆ ਨਾ ਆਪ ਜੀ ਨੂੰ, ਪਰ ਫਿਰ ਵੀ ਸੰਗਤਾਂ ਬਹੁਤ ਪਿਆਰ ਕਰਦੀਆਂ। ਮੈਂ ਦਿਲੋਂ ਧੰਨਵਾਦ ਉਹਨਾਂ ਦਾ ਕਰਦਾ ਜਿਹੜੇ ਬਹੁਤ ਅਦਬ ਸਤਿਕਾਰ ਕਰਦੇ ਆ। ਮੈਂ ਮਾਫੀ ਚਾਹੁੰਦਾ ਮੇਰੇ ਕੋਲ ਜਿਨ੍ਹਾਂ ਦੇ ਰਿਪਲਾਈ ਨਹੀਂ ਹੁੰਦੇ। ਖਾਲਸਾ ਜੀ ਮੈਂ ਸੱਚੀਓ ਆਪ ਜੀ ਤੋਂ ਭੱਜਦਾ ਨਹੀਂ, ਸੰਗਤ ਤੋਂ ਭੱਜਦਾ ਨਹੀਂ ਆ।
ਜਾਂ ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਦਾ ਰਿਪਲਾਈ ਨਾ ਕਰਾਂ, ਪਰ ਦਾਸ ਕੋਲੇ ਸਮਾਂ ਨਹੀਂ ਬਣਦਾ। ਬਹੁਤ ਮੈਂ ਨਿਮਰਤਾ ਸਹਿਤ ਹੀ ਹੱਥ ਜੋੜ ਕੇ ਆਪ ਜੀਆਂ ਕੋਲੋਂ ਮਾਫੀ ਮੰਗਦਾ ਕਿ ਮੇਰੇ ਕੋਲ ਸੱਚੀਓ ਸਮਾਂ ਨਹੀਂ ਹੁੰਦਾ। ਮੇਰੇ ਕੋਲ ਸਮਾਂ, ਮੈਂ ਆਪਣੇ ਬੱਚਿਆਂ ਨੂੰ ਸਮਾਂ ਨਹੀਂ ਦੇ ਪਾ ਰਿਹਾ, ਆਪਣੇ ਘਰ ਵੀ ਸਮਾਂ ਨਹੀਂ ਦੇ ਪਾ ਰਿਹਾ। ਮੇਰੇ ਕੋਲ ਸੇਵਾਵਾਂ ਮਹਾਰਾਜ ਨੇ ਇੰਨੀਆਂ, ਜਿਹੜੀਆਂ ਸੰਗਤ ਦੀਆਂ ਸੇਵਾਵਾਂ ਹੀ ਇੰਨੀਆਂ ਹੋ ਗਈਆਂ, ਚਣੇ ਪਾਉਣੇ, ਅਰਦਾਸਾਂ ਕਰਾਉਣੀਆਂ, ਫਿਰ ਖਾਲਸਾ ਜੀ ਰਾਸ਼ਨ ਦੇਣਾ ਬੀਬੀਆਂ ਨੂੰ, ਫਿਰ ਗਰੀਬਾਂ ਨੂੰ ਮਿਲਣਾ, ਪਰਿਵਾਰਾਂ ਨੂੰ ਮਿਲਣਾ, ਹੁਣ ਧੀਆਂ ਦੇ ਵਿਆਹ ਨੇ, ਫਿਰ ਘਰ ਆਰੰਭੇ ਹੋਏ ਨੇ, ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਸਾਰਾ ਕਾਰਜ ਹੋ ਗਿਆ। ਉਸ ਕਰਕੇ ਖਾਲਸਾ ਜੀ ਮੇਰੇ ਕੋਲੋਂ ਰਿਪਲਾਈ ਨਹੀਂ ਹੁੰਦਾ ਅਤੇ ਮੈਂ ਉਹਦੇ ਵਾਸਤੇ ਦਿਲੋਂ ਖਿਮਾ ਮੰਗਦਾ, ਮਾਫੀ ਮੰਗਦਾ ਕਿ ਮੈਂ ਚਾਹੁੰਦਾ ਹਾਂ ਕਿ ਸਾਰੀ ਸੰਗਤ ਦਾ ਮੈਂ ਰਿਪਲਾਈ ਕਰਾਂ, ਪਰ ਖਾਲਸਾ ਜੀ ਰਿਪਲਾਈ ਕਰਨ ਵਾਸਤੇ ਵੀ ਸਮਾਂ ਚਾਹੀਦਾ, ਫੋਨ ਚੱਕਣ ਵਾਸਤੇ ਵੀ ਸਮਾਂ ਚਾਹੀਦਾ, ਨਹੀਂ ਮਿਲਦਾ। ਮਹਾਰਾਜ ਕਿਰਪਾ ਕਰਨ, ਜ਼ਰੂਰ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਆਪਾਂ ਗੱਲ ਕਰਿਆ ਕਰਾਂਗੇ। ਕਈਆਂ ਦੇ ਬਹੁਤ ਸਮੇਂ ਦੇ ਮੈਸੇਜ ਆਏ, ਰਿਪਲਾਈ ਨਹੀਂ ਹੋਇਆ, ਕਈਆਂ ਨੇ ਮਾਇਆ ਭੇਜੀ, ਉਹਨਾਂ ਦਾ ਰਿਪਲਾਈ ਨਹੀਂ ਹੋਇਆ। ਸੋ ਮਹਾਰਾਜ ਕਿਰਪਾ ਕਰਨ, ਜਿਨ੍ਹਾਂ ਨੇ ਵੀ ਸੇਵਾ ਕੀਤੀ, ਮੈਂ ਇਹੀ ਅਰਦਾਸ ਕਰਦਾ ਕਿ ਸ਼ਹੀਦੋ ਸਿੰਘੋ ਉਹਨਾਂ ਸਾਰਿਆਂ ਦੇ ਕਾਜ ਸਵਾਰਿਓ ਜਿਹੜੇ ਗੁਰਮੁਖ ਪਿਆਰੇ ਆਪ ਜੀ ਨਾਲ ਜੁੜੇ ਹੋਏ ਹਨ। ਸੋ ਐਵੇਂ ਖਾਲਸਾ ਜੀ ਮਾਤਾ ਨੇ ਹੱਡ ਬੀਤੀਆਂ ਸੁਣਾਈਆਂ ਵੀ ਆ ਦੋਵੇਂ ਧੀਆਂ ਮੇਰੀਆਂ ਵਿਆਹੀਆਂ ਗਈਆਂ, ਇਹ ਬਾਬਾ ਨੌ ਸਿੰਘ ਸਾਹਿਬ ਨੇ ਕਿਰਪਾ ਕੀਤੀ, ਸ਼ਹੀਦਾਂ ਨੇ ਕਿਰਪਾ ਕੀਤੀ। ਸੋ ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਗੁਰੂ ਗਰੀਬ ਨਵਾਜ ਅੰਤਰਜਾਮੀ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।